ਉਹ ਚੱਲ ਥੱਲਿਓਂ ਮੈਂ ਕੀ ਦੇਖੂੰਗਾ ਜਾਂ ਤੇਰੀ ਦੇਖੀ ਹੋਈ ਐ।
ਨਾ ਯਾਰ, ਤੂੰ ਵੀ ਦੇਖ ਯਾਰ।
ਨਾ ਮੈਂ ਨਹੀਂ ਦੇਖਦਾ ਬਾਈ, ਕੁਛ ਕਹਾਂ ਕਿਉਂ ਸਲਾਹ ਤੁਹਾਡੀ ਹੈ।
ਇਹ ਤਾਂ ਫਿਰ ਉਹੀ ਠੀਕ ਸੀ।
ਲੈ ਜਾ।
ਓਏ ਇਹਨੂੰ ਛੱਡ ਯਾਰ, ਆਲਾ ਤਾਂ ਕਹਿੰਦਾ ਕਾਲੀ ਲੈਣੀ ਐ।
ਕਾਲੀ ਲੈਣੀ ਆ, ਲੈ।
ਆ ਲੈ ਚਿੱਟੀਆਂ ਅੱਖਾਂ ਦੀ।
ਆ ਬੱਚੇ ਨੇ,
ਪੈਰ ਪੀ ਤੁਹਾਡੇ ਪਸੰਦ ਨਾ ਹੋਵੇ, ਮੈਂ ਕਹਿੰਦਾ ਹਾਂ ਜੀ ਹਾਂ, ਲੈ ਜਾਓ ਲੈ ਜਾਓ ਜੀ ਲੈ ਜਾਓ, ਕੁੜੀ ਬੜੀ ਸੋਹਣੀ ਹੈ ਜੀ, ਕੁੜੀ ਬੜੀ ਸੋਹਣੀ ਹੈ।
ਸਾਨੂੰ ਜਾਣਕਾਰੀ ਨਹੀਂ, ਸਾਨੂੰ ਬੀਟਲ ਲੈ ਦੇ, ਬੀਟਲ ਦੀ ਗਰੰਟੀ ਲੈ ਦੇ ਬਸ।
ਗਾਹਾਂ ਵਿਆਹ ਕੇ ਕੁੜੀ ਗਾਹਾਂ ਘਰ ਨੂੰ ਭੱਜਿਆ ਵੇ ਫਿਰ
ਬੱਚੇ ਵੀ ਚੰਗੇ ਨੇ, ਹੋਰ ਮਹੀਨੇ ਨੂੰ ਬੱਚੇ ਰੁਪਈਏ ਪੂਰੇ ਕਰ ਜਾਣਗੇ ਤੇਰੇ।
ਮੈਂ ਗਾਲ ਕੱਟਦੀ, ਤੂੰ ਹੀ ਕੱਟਦੀ।
ਹੁਣ ਹੋਰ ਨਾ ਕਟਾ।
ਤੂੰ ਕਿਹੜਾ
ਤੂੰ ਉਹ ਬੱਕਰੀ ਦੇ ਸਾਨੂੰ ਪੱਚੀ ਹਜ਼ਾਰ ਦੀ, ਬਸ ਗੱਲਾਂ ਛੱਡ ਸਾਰੀਆਂ।
ਕਾਹਨੂੰ ਪੱਚੀ ਦਾ?
ਕਿਉਂ ਜੀ?
ਥੱਲੋਂ ਦੇਖ ਰਾਜੂ ਇਹਨੂੰ।
ਉਹ ਚੱਲ ਥੱਲਿਓਂ ਮੈਂ ਕੀ ਦੇਖੂੰਗਾ ਜਾਂ ਤੇਰੀ ਦੇਖੀ ਹੋਈ ਐ।
ਨਾ ਯਾਰ, ਤੂੰ ਵੀ ਦੇਖ ਯਾਰ।
ਨਾ ਮੈਂ ਨਹੀਂ ਦੇਖਦਾ, ਥੱਲਿਓਂ ਮਾਲਕ ਦੇਖਣਗੇ।
ਆ ਜਾਓ ਅੰਦਰ ਆ ਜਾਓ।
ਦੇਖੋ ਬਾਈ, ਬਾਈ ਦੇਖੋ ਥੱਲਿਓਂ ਪਾਲੀਓ, ਤੁਸੀਂ ਵੀ ਪੱਕੇ ਹੋ।
ਨਹੀਂ, ਸਾਡੇ ਤਾਂ ਬੁੜੀਆਂ ਹੀ ਸਾਂਭਦੀਆਂ।
ਚਲੋ ਕੋਈ ਨਹੀਂ, ਬੁੜੀਆਂ ਤਾਂ ਇਹਨੂੰ ਵੀ ਸਾਂਭਣਗੀਆਂ ਵਿਚਾਰੀ ਨੂੰ, ਜਾਂ ਘਰੇ ਵਾਗੀ।
ਅਸੀਂ ਤਾਂ ਆਖਿਆ ਸੀ ਨਾਲ ਹੀ ਚੱਲ।
ਚੱਲ ਕੋਈ ਨਹੀਂ।
ਤੈਨੂੰ ਰਾਤ ਹੀ ਦੱਸਦਾ ਸੀ ਫੋਨ ਤੇ ਮੈਂ।
ਹਾਂ ਵੀ ਭਾਈ ਅਸੀਂ ਆਵਾਂਗੇ, ਮੈਂ ਸੁੱਤਾ ਪਿਆ ਜਦੋਂ ਜਦ ਤੱਕ ਫੋਨ ਕਰਿਆ।
ਅਸੀਂ ਮੈਂ ਕਿਹਾ ਵੀ ਆਪ ਨਹੀਂ ਉਹ।
ਓ ਬਾਈ ਆ ਝੋਲਾ ਖੋਲ ਯਾਰ, ਫੇਰ ਬੰਨ ਲਈ ਬਾੜੀ। ਇਹਦੇ ਬੱਚੇ ਕਿਹੜੇ ਨੇ?
ਇਹ ਐਂ ਜੀ ਤੈਨੂੰ ਕੁਛ ਨਹੀਂ ਹੁੰਦਾ, ਕਿਉਂ ਆਏ ਜੀ?
ਇਹ ਝੋਲਾ ਲਾ ਦਿੰਦੇ ਆ ਜੀ।
ਅੱਛਾ।
ਲੈ ਦੇਖ,
ਹਾਂ
ਹਾਂ, ਨਹੀਂ ਸੋਹਣੇ
ਕੋਈ ਗੰਢ ਵੀ ਨਹੀਂ ਯਾਰ, ਦੱਸ।
ਧਾਰਾਂ ਮਾਰੀ ਪੋਪੀ ਦੇ ਬੱਚੇ ਲਾ ਕੇ ਦੇਖ।
ਕੋਈ ਗੰਢ ਨਹੀਂ, ਲੈ। ਕਿਸੇ ਨੇ ਸ਼ੌਂਕ ਨਾਲ ਪਾਲਿਆ ਵਾ ਨਾ ਓਏ।
ਸਾਂਝੇ ਆ ਕਿਉਂ ਬਾਈ ਰਾਜੂ?
ਇਧਰ ਨੂੰ ਕਰੀਏ ਇਹਨੂੰ,
ਹੈਂ
ਸਾਂਝੇ ਆ ਜੀ ਤੇ ਕਿੱਥੇ
ਬਾਹਰ ਕੱਢ ਲੋ।
ਇਹਦੇ ਥਾਣਾ ਹੀ ਨਹੀਂ। ਉਹ ਇਹ ਤਾਂ ਰਸੌਲੀ ਹੋ ਕੇ ਫੁੱਟ ਜਾਂਦੀ ਆ ਯਾਰ, ਇਹ ਹੋਰ ਹੋਣੀ ਫੁੱਟ ਕੇ ਨਿਕਲ ਜੂ। ਇਹ ਪੀ ਕੇ ਦਾ ਕੋਈ ਐ ਵੀ ਨਹੀਂ, ਸਭ ਬੱਕਰੀ ਦੇ ਹੋ ਜਾਂਦੀ ਆ ਇਹ।
ਇਹ ਤਾਂ ਗਾੜਾ ਆਪਣੇ ਵੀ ਹੋ ਜਾਂਦੇ ਨੇ ਵੀਰੇ।
ਛੱਡ ਦੇ ਬਾਈ, ਚੱਲਣ ਦੇ ਬੱਚੇ ਜੀ, ਆਪ ਤਸੱਲੀ ਕਰਾ।
ਕਿੰਨੇ ਚਿਰ ਦੀ ਹੁੰਦੀ ਛੇ ਦੰਦ ਦੀ?
ਤੁਸੀਂ ਆਪ ਬੋਲ ਪਵੇ ਜਦੋਂ।
ਹੈਂ
ਚਾਲੀ ਹਜ਼ਾਰ
ਇਹ ਪੱਠਾ ਨੇ ਕਿ ਬੱਕਰੇ ਥੱਲੇ?
ਬੱਕਰੇ।
ਕੋਈ ਜਾਇਜ਼ ਗੱਲ ਕਰ ਜੇ ਵੇਚਣੀ ਆ।
ਤੁਸੀਂ ਦੱਸ ਦਿਓ।
ਪਛਾਣ ਹੋ ਜਾਓ, ਬੰਦੇ ਕਹਿੰਦੇ ਸਾਡੀ ਵੀਡੀਓ ਖਰਾਬ ਕਰਦਾ ਹੈ ਝੋਟਾ ਹੈ ਹੀ ਝੋਟਾ। ਬਾਈ ਕੁਛ ਕਹਾਂ ਕਿਉਂ ਸਲਾਹ ਤੁਹਾਡੀ ਹੈ?
ਇਹ ਤਾਂ ਫਿਰ ਉਹੀ ਠੀਕ ਸੀ ਜਿਹੜੀ ਪਹਿਲਾਂ ਦੇਖੀ ਹੈ, ਇਹਦੇ ਨਾਲ ਤਾਂ ਉਹੀ ਸਹੀ ਸੀ।
ਕਿਹੜੀ? ਉਹ ਤੁਹਾਡੀ ਮਰਜ਼ੀ ਹੈ, ਦੇਖ ਮੈਂ ਤਾਂ ਮਾਲ ਦਿਖਾਉਣ ਦਾ ਹੱਕ ਬਣਦਾ ਸਾਰੇ ਕਿਤੇ।
ਹੋਰ ਦੇਖ ਲੈ।
ਹੋਰ ਦੇਖੀਏ, ਚਲੋ ਜੀ।
ਹੋਰ ਦੇਖ ਲੈ ਦੋ, ਆਹ ਦੇਖ ਲੈ ਬੱਚੇ ਵਾਲੀ।
ਉਹ ਦੇਖ ਲੋ ਬੱਚੇ ਵਾਲੀ, ਕਹੋ ਪਰਾਂ ਖੜੀ ਆ ਬੱਚੇ ਵਾਲੀ।
ਹਾਂ, ਹੌਲੇ ਮੁੱਲ ਵਾਲੀਆਂ ਵੀ ਖੜੀਆਂ ਨੇ। ਲੈ ਆਹ ਦੋ ਬੱਚਿਆਂ ਵਾਲੀ ਦੇਖ ਲਾ।
ਆ ਡੱਬੀ
ਲੈ ਦਿਖਾ ਹਾਂ ਪੋਪੀ, ਲੈ।
ਹੈਗੀਆਂ ਘਰੇ ਆਪਣੇ ਕੋਲੇ।
ਆਹ ਦੇਖ ਲੈ,
ਨਹੀਂ,
ਕਹੋ ਪਰਾਂ ਖੜੀ ਆ ਕਾਲੀ ਬੱਕਰੀ।
ਲੈ ਜਾ ਕੱਟਾ।
ਲੈ ਇਹਦੇ ਦੋ ਬੱਚੇ ਨੇ, ਜਾਨ ਦੀ ਖਿੱਚੀ ਆ ਬੱਚੇ।
ਬਾਈ ਇਹ ਚੱਪੀਆਂ ਭਾਲਦਾ ਸਿੰਗੀਆਂ ਵਾਲੀਆਂ, ਜਮੀ ਨਾਲ ਲੱਗੇ।
ਲੈ ਪਰ ਨਾਲ ਵਾਲੀ ਆ ਲੈ।
ਇਹ ਦੇ ਦੇ।
ਆ ਲੈ ਜਾ।
ਓਏ ਇਹਨੂੰ ਛੱਡ ਯਾਰ, ਆਲਾ ਤਾਂ ਕਹਿੰਦਾ ਕਾਲੀ ਲੈਣੀ ਐ।
ਕਾਲੀ ਲੈਣੀ ਆ ਲੈ।
ਆ ਲੈ ਚਿੱਟੀਆਂ ਅੱਖਾਂ ਦੀ।
ਆ ਬੱਚੇ ਨੇ ਦੋ।
ਕੈ ਰੁਪਈਏ ਇਹਦੇ? ਕੈ ਰੁਪਈਏ ਨੇ ਬਾਬੇ?
ਇਹ ਅਠਾਈ ਹਜ਼ਾਰ ਰੁਪਿਆ।
ਢੋਲ ਝੋਲਾ ਖੋਲੀ।
ਕੋਲ ਛੋਲਾ।
ਐ ਖੜਾ ਨਾ ਲਾਇਆ ਕਰੋ ਇੰਨਾ।
ਇਹ ਖੜਾ ਨਹੀਂ ਹੈਗਾ ਤਾਂ ਆਪਣੀ ਬੱਕਰੀ ਨੂੰ ਕਿਸੇ ਨੂੰ ਵੀ ਇਹ ਖੜਾ ਨਹੀਂ ਮਿਲੂਗਾ।
ਅੱਛਾ, ਤੜਕੀ ਚੋਈਆਂ ਨਹੀਂ।
ਹਾਂ, ਤੜਕੇ ਦਾ ਤਾਂ ਹੋਊਗਾ ਹੀ ਫਿਰ। ਤੜਕੇ ਫਿਰ ਤੇਰੇ ਵਰਗਾ ਕਹਿੰਦਾ ਇਹ ਥੱਲੇ ਕੀ ਆ। ਆਹ ਬੱਚੇ ਨੇ।
ਕੈ ਰੁਪਈਆਂ ਦੇ ਬਾਬੇ ਇਹ?
ਤੂੰ ਲਿਆਊਗਾ ਕਿ
ਤੁਸੀਂ ਦੱਸੋ, ਰਾਜੂ ਦਾ ਮੰਗੀ ਜਾਂਦਾ, ਤੈਂ ਵੀ ਦੱਸਣਾ।
ਆਹ ਲਓ ਜੀ, ਆਹ ਲਓ, ਆਹ ਦੋ ਬੱਚੇ ਨੇ। ਆਹ ਲਓ ਜੀ।
ਪੱਠਾ ਨਹੀਂ ਇਹ ਬੰਦਾ ਦਾ ਨਾ।
ਨਾ ਬੱਕਰੇ ਨੇ ਵੀ ਝੋਟੇ ਦੋਨੇ।
ਹਾਂ ਜੀ, ਪਸੰਦ ਹੈ ਬਾਈ?
ਤੂੰ ਦੇਖ, ਤੇਰੇ ਪਸੰਦ ਦਾ ਤਾਂ ਫਿਰ ਪਸੰਦ ਹੈ, ਤੇਰੇ ਪਸੰਦ ਦਾ ਤਾਂ ਪਸੰਦ ਹੈ
ਹੈ ਜੀ? ਨਹੀਂ ਮੇਰੇ ਨਹੀਂ ਬਾਈ, ਆਪਦੀ ਆਪ ਪਸੰਦ ਕਰੋ, ਮੈਂ ਤਾਂ ਇਹ ਜਾਮ ਨਹੀਂ ਲੈਂਦਾ ਨਹੀਂ।
ਯਾਰ। ਫਿਰ ਹੁਣ ਸਾਨੂੰ ਜੇ ਪਤਾ ਹੀ
ਦੰਦ ਬਟਲਾ
ਪਸੰਦ ਤੁਹਾਡੀ, ਪਸੰਦ ਤੁਹਾਡੀ,
ਨਹੀਂ, ਤੈਨੂੰ ਮੈਂ ਪਹਿਲਾਂ ਹੀ ਦੱਸਿਆ ਸੀ, ਸਾਨੂੰ ਨਹੀਂ ਪਤਾ।
ਲੈ।
ਪਕਾਈ ਮੇਰੀ। ਜਿੱਥੇ ਤੱਕ ਲਾ ਟੁੱਟਿਆ ਟਟਾਵਾਂਗੇ, ਸੌਦਾ
ਅੱਠ ਦੰਦ ਫਰੈਸ਼ ਹੀ ਆ ਵੀਰੇ।
ਨਹੀਂ, ਪਤਾ ਕੀ ਹੈ,
ਕਰਾਵਾਂਗੇ।
ਨਾ ਸਹੀ ਗੱਲ।
ਸਾਨੂੰ
ਤੁਹਾਡੇ ਪਸੰਦ ਨਾ ਹੋਵੇ, ਮੈਂ ਕਹਿੰਦਾ ਹਾਂ ਜੀ ਹਾਂ, ਲੈ ਜਾਓ ਲੈ ਜਾਓ ਜੀ ਲੈ ਜਾਓ, ਕੁੜੀ ਬੜੀ ਸੋਹਣੀ ਹੈ ਜੀ, ਕੁੜੀ ਬੜੀ ਸੋਹਣੀ ਹੈ।
ਸਾਨੂੰ ਜਾਣਕਾਰੀ ਨਹੀਂ, ਸਾਨੂੰ ਬੀਟਲ ਲੈ ਦੇ, ਬੀਟਲ ਦੀ ਗਾਰੰਟੀ ਲੈ ਦੇ ਬਸ।
ਗਾਹਾਂ ਵਿਆਹ ਕੇ ਕੁੜੀ ਗਾਹਾਂ ਘਰ ਨੂੰ ਭੱਜਿਆ ਵੇ, ਫਿਰ ਗਾਲ ਕੱਟਦੀ ਹੋ ਬਾਈ, ਮੈਥੋਂ ਭੁੱਲ ਕੇ ਨਿਕਲ ਜਾਂਦੀ ਹੈ ਯਾਰ।
ਤੇ ਬੱਕਰੀ ਲੈ ਚੁੱਪ ਕਰਕੇ ਯਾਰ। ਓਹੋ,
ਉਹ ਛੇੜਦਾ ਨੇ ਯਾਰ,
ਬੱਚੇ ਵੀ ਚੰਗੇ ਨੇ, ਹੋਰ ਮਹੀਨੇ ਨੂੰ ਬੱਚੇ ਰੁਪਈਏ ਪੂਰੇ ਕਰ ਜਾਣਗੇ ਤੇਰੇ।
ਨਾ ਗਾਲ ਕੱਟਦੀ, ਤੂੰ ਹੀ ਕੱਟਦੀ।
ਹੁਣ ਹੋਰ ਨਾ ਕਟਾ।
ਤੂੰ ਕਿਹੜਾ ਮੈਨੂੰ ਚਾਲੀ ਗਿਣ ਕੇ ਦੇਤਾ।
ਤੁਸੀਂ ਪੁੱਗਦਾ ਲਾਓ ਯਾਰ ਰਾਜੂ,
ਪੁੱਗ ਦਾ ਲਾਓ।
ਪੁਗਦਾ ਲਾ ਦੀਏ ਵੀਹ ਹਜ਼ਾਰ ਚਾਲੀ ਵਾਲੀ ਦਾ,
ਅੱਛਾ ਜੀ, ਇਹਦਾ ਲਾਓ।
ਇਹਦਾ ਬਾਰਾਂ ਹਜ਼ਾਰ।
ਅੱਛਾ ਜੀ, ਠੀਕ ਆ ਜੀ, ਕੋਈ ਗੁੱਸਾ ਨਹੀਂ ਇਹ ਚ ਕਾਹਦਾ ਹੈ? ਪੁੱਗ ਦਾ ਲਾਇਆ ਤੁਸੀਂ, ਅਸੀਂ ਮੰਗਣ ਲੱਗਿਆ ਨਹੀਂ ਉਹ ਕੀਤਾ ਤੁਸੀਂ
ਮੈਂ ਪੁਗਦਾ ਕਿਹਾ ਵੀ ਪੁਗਦਾ ਲਾਤਾ।
ਨਾ। ਠੀਕ ਆ।
ਕਿਉਂ ਜੀ? ਤੂੰ ਦੱਸ ਹੁਣ।
ਬਾ ਹੁਣ ਮੈਂ ਕੀ ਦੱਸਾਂ, ਤੁਸੀਂ ਜ਼ਿਆਦਾ ਲਾ ਦੇ ਫਿਰ ਮੇਰੇ ਤੋਂ ਸਾਹਮਣੇ ਨਹੀਂ।
ਸਾਮਣ ਨੂੰ ਤਾਂ ਗੀਜੇ ਬੜੇ ਬੜੇ ਨੇ ਤੇਰੇ, ਪੈਸੇ ਲਕੋ ਲਈ।
ਤੇਰੇ ਵਾਲੇ ਕੋਟ ਚ ਪਾ ਦਾਂਗੇ ਰਾਜੂ।
ਤੇਰ ਵਾਲੇ ਚ ਪਾ ਦਾਂਗੇ।
ਮੈਨੂੰ ਤਾਂ ਪੰਡ ਬੰਨ ਕੇ ਚੁਕਾ ਦੀ ਚਾਹੇ। ਹਾਂ, ਮੈਂ ਤਾਂ ਲੈ ਜੂ।
ਇਹਦਾ ਲੈ ਜੂ। ਅੱਛਾ ਲੈ ਜੂ ਯਾਰ।
ਹੈਂ ਹੈਂ ਅੱਛਾ, ਚੱਲ ਸਾਲਾ ਕੋਈ ਮਾਰਤਾ ਦੇਊ, ਬਿਲਟੀ ਦਾ ਕਟੂ ਪਰਾਂ, ਆਲਾ ਤਾਂ ਰੱਜ ਲੂ।
ਆ ਲੈ ਲੈ ਫਿਰ, ਇਹ ਬੱਕਰੀ ਚੰਗੀ ਆ ਯਾਰ।
ਅੱਠ ਹਜ਼ਾਰ ਸੀ ਬਟੂਆ ਲੈ ਗਏ ਸੀ, ਅੱਠ ਹਜ਼ਾਰ ਸੀ ਬਟੂਆ ਹੀ ਲੈ ਗਏ।
ਹੈਂ, ਹੋਰ ਸਾਡੇ ਬਟੂਆ ਲੈ ਕੇ ਮੇਰੇ ਲਵੇ ਬੈਠ ਕੇ ਇੱਕ ਤੀਵੀਂ ਜੀ ਬੈਠ ਕੇ ਪਤਾ ਨਹੀਂ ਮੈਨੂੰ ਕੀ ਸੰਘਾਤਾ, ਬਟੂਆ ਹੀ ਲੈ ਗਈ।
ਪੰਡ ਰਾਹ ਕਰ ਕਿੱਥੋਂ ਕਰ ਲਿਆ
ਤੂੰ ਤਾਂ ਸਾਰੇ ਦੇ ਮੈਂ ਕਿਹਾ ਰਾਜੂ ਵੀਰੇ ਮੈਨੂੰ ਛੱਡ ਦੋ, ਸਾਰੇ ਹੀ ਲੈ ਜਾਓ।
ਮੈਨੂੰ ਕਹਿਣਗੇ ਤੂੰ ਵੀ ਨਾਲ
ਹਾਂ,
ਤੂੰ ਯਾਰ?
ਨਾ ਤਾਂ ਤੈਨੂੰ ਕਮਾਊ ਪੁੱਤ ਨੂੰ ਨਾ ਰੱਖਣਗੇ ਅਗਲੇ। ਅਗਲਾ ਤੇਰੇ ਮਗਰ ਮਗਰ ਲੈ ਲੈ ਵਾਂਗੂ ਮਗਰ ਮਗਰੇ ਰਹੋ।
ਕਿਆ ਬਾਈ, ਕਿਵੇਂ ਕਰੀਏ
ਦੇਖ ਫਿਰ ਕਿਵੇਂ ਕਰਨਾ ਸੀ, ਹੁਣ ਤੂੰ ਕਰਿਆ ਤਾਂ ਹੈ।
ਬਾਬੇ ਦੱਸ।
ਤੁਸੀਂ ਦੱਸਣਾ। ਚਲੋ ਬੱਤੇ।
ਪਟਾਕੇ ਤਾਂ ਤੁਸੀਂ ਪਾਉਣੇ।
ਤੂੰ ਉਹ ਬੱਕਰੀ ਦੇ ਸਾਨੂੰ ਪੱਚੀ ਹਜ਼ਾਰ ਦੀ, ਬਸ ਗੱਲਾਂ ਛੱਡ ਸਾਰੀਆਂ।
ਕਾਹਨੂੰ ਪੱਚੀ ਦਾ?
ਕਿਉਂ ਜੀ? ਇਹ ਛੱਡ ਲੈ, ਰੱਖ ਲੈ ਉਹਦੀ, ਉਹ ਦੇ ਦੇ।
ਬੱਕਰੀ ਲਈ ਆ ਪੈਂਤੀ ਹਜ਼ਾਰ ਦੀ।
ਕੀ ਕਰਾਂ ਯਾਰ,
ਲੈ ਕੇ ਗਏ ਬੂਟਾ ਖਾਲਸਾ ਆਪਣੇ।
ਨਹੀਂ ਯਾਰ।
ਹੈਂ, ਮੁੰਡੇ ਦਾ ਮਨ ਨਹੀਂ ਮੰਨਿਆ।
ਨਾ ਕੋਈ ਗੱਲ ਨਹੀਂ।
ਚਲ ਆ ਜਾਓ ਫਿਰ, ਨਹੀਂ ਦੇਖ ਲਓ।
ਚੱਲ ਗਏ ਫਿਰ, ਆ ਜਾਓ।
ਮੈਂ ਤਾਂ ਤੈਨੂੰ ਪੱਚੀ ਲਾਤਾ ਸੀ ਬਾਬੇ,
ਪੱਚੀ ਤੱਕ ਤਾਂ ਲੈ ਜਾਂਗੇ। ਕੋਈ ਨਹੀਂ।
ਮੰਨ ਗਿਆ ਇਹ ਆਪ ਵੀ।
ਨਾ ਕੋਈ ਨਹੀਂ।
ਕਿਉਂ ਮੈਨੂੰ ਜਿੱਥੇ ਕਿਤੇ ਰੇਂਜ ਦਾ ਪਤਾ ਹੁੰਦਾ, ਮੈਂ ਸਹੀ ਕੰਮ ਕਰੂੰ, ਗਲਤ ਨਹੀਂ ਕਰਦਾ।
ਵੀਹ ਹਜ਼ਾਰ ਦਾ ਮਹੀਨੇ ਬੱਚੇ ਵੇਚਦਾ ਵੀਰੇ।
ਚਲੋ ਉਹ ਤੇਰੀ ਕਿਸਮਤ ਭਾਈ,
ਹਾਂ।
ਉਹ ਤੇਰੀ ਕਿਸਮਤ ਹੈ, ਮਾਲ ਹੈ ਤੇਰਾ, ਵੇਚ ਨਾ ਵੇਚ। ਕਿਉਂ ਜੀ, ਅਸੀਂ ਨਕਾਤ ਨਹੀਂ ਕਰਕੇ ਜਾਂਦੇ ਨਾ, ਕੰਮ ਕੱਚਾ ਨਹੀਂ, ਪੱਕਾ ਲਾ ਗਏ, ਪੱਚੀ ਲੱਗ ਗਿਆ। ਹੁਣ ਇਹ ਨਹੀਂ ਗਾਹਾਂ ਵੱਧਦੇ। ਹਾਂ ਬਾਈ ਉਹ ਠੀਕ ਹੈ। ਕਿੱਧਰ ਗਿਆ ਬਾਈ?